ਨਮਸਕਾਰ ਜੀ, ਮੈਂ ਹਰਵਿੰਦਰ ਸਿੰਘ ਗਿੱਲ ਤੇ ਤੁਸੀਂ ਜੁੜ ਚੁੱਕੇ ਹੋ News ਤਿੰਨ ਸੌ ਗਿਆਰਾਂ ਦੇ ਨਾਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਕਾਲਾਂਵਾਲੀ ਵਾਰਡ ਨੰਬਰ ਪੈਂਤੀ ਦੇ ਉਮੀਦਵਾਰ ਬਿੰਦਰ ਸਿੰਘ ਖਾਲਸਾ ਨੂੰ ਅੱਜ ਕਾਲਾਂਵਾਲੀ ਅਤੇ ਪਿੰਡ ਚਕੇਰੀਆਂ ਦੇ ਵਿੱਚ ਲੱਡੂਆਂ ਨਾਲ ਤੋਲਿਆ ਗਿਆ।
ਖੜੇ ਹੋ ਕੇ ਕਰਾ ਲਓ, ਖੜੇ ਹੋ ਕੇ ਕਰਾ ਲਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਬੰਦਾ ਨੇੜੇ ਹੈ, ਉਸ ਤੋਂ ਬਾਅਦ ਆਪਾਂ ਦੂਜੀ ਗੱਲ ਕਰਾਂਗੇ। ਦੂਜੀ ਗੱਲ ਇਹ ਰਾਜਨੀਤੀ ਦੀਆਂ ਵੋਟਾਂ ਨਹੀਂ। ਅਸੀਂ ਆਪਦੇ ਗੁਰੂ ਘਰਾਂ ਨੂੰ ਸਾਂਭਣਾ ਤਾਂ ਅਸੀਂ ਆਪਦਾ ਬੰਦਾ ਵੇਖਾਂਗੇ। ਇਹ ਬੰਦਾ ਐਡਾ ਪੜ੍ਹਿਆ ਲਿਖਿਆ, ਬੇਦਾਗ, ਸੁਲਝਿਆ ਹੋਇਆ, ਹਰੇਕ ਗੱਲ ਤੋਂ ਜਾਣੂ, ਗੁਰਸਿੱਖੀ ਤੋਂ ਜਾਣੂ, ਤੇ ਫਿਰ ਅਸੀਂ ਹੋਰ ਸਾਨੂੰ ਕੀ ਚਾਹੀਦਾ? ਇਸ ਵਾਸਤੇ ਮੈਂ ਸਾਰੇ ਵੀਰਾਂ ਨੂੰ, ਕੋਈ ਐ ਨਾ ਆਖਿਓ ਵੀ ਮੈਂ ਤਾਂ ਬਾਬਾ ਜੀ ਉਧਰ ਤੁਰ ਪਿਆ, ਤੁਰੇ ਕਿਸੇ ਪਾਸੇ। ਫਿਰ ਜਦੋਂ ਤੂੰ ਮੋਹਰ ਲਾਏਗਾ, ਦਸਵੇਂ ਪਿਤਾ ਨੂੰ ਯਾਦ ਕਰਨੀ, ਤੇਰਾ ਹੱਥ ਦੂਜੇ ਪਾਸੇ ਨਹੀਂ ਜਾਊਗਾ, ਤੇਰਾ ਹੱਥ ਸੁਚੱਜੇ ਢੰਗ ਨਾਲ। ਵੱਡੀ ਜਿੱਤ ਹੈ ਕਿ ਬਾਹਰ ਪੰਜਾਬ ਦੇ ਲੋਕ ਆਖਣਗੇ, ਯਾਰ ਸਾਨੂੰ ਪਿੰਡ ਦਾ ਬੰਦਾ ਨਹੀਂ ਦੱਸਿਆ, ਤੁਹਾਨੂੰ ਏਰੀਏ ਦਾ ਬੰਦਾ ਨਹੀਂ ਦੱਸਿਆ, ਤੁਹਾਡੇ ਰਾਜ ਰੋਜ਼ ਮੂੰਹ ਮੱਥੇ ਲੱਗਦਾ ਸੀ। ਤੁਸੀਂ ਬਾਹਰ ਚੁਣਨ ਦੀ ਬਜਾਏ ਤੁਸੀਂ ਆਪਣੇ ਪਿੰਡ ਦੇ ਬੱਚੇ ਨੂੰ ਚੁਣ ਕੇ ਸਭ ਤੋਂ ਵੱਧ ਆਪਦੇ ਦੋਸਤਾਂ ਦੀ, ਆਪਦੇ ਮਿੱਤਰਾਂ ਦੀ ਆਏ ਹੋਏ ਮਾਰਗ ਨੂੰ ਬਾਬਾ ਨਾਨਕ ਨੇ ਧਰਮਸ਼ਾਲਾ ਬਣਾਈਆਂ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਘਰ ਬਣਾਏ ਨਾ, ਉਹਨਾਂ ਨੂੰ ਸਾਂਭਣ ਖਾਤਰ ਅੱਜ ਆਪਣਾ ਫਰਜ਼ ਬਣਦਾ ਹੈ ਕਿ ਅੱਜ ਹਰਿਆਣੇ ਦੇ ਸਿੱਖ ਜੇ ਅਣਖੀ ਹਨ ਤਾਂ ਉਹ ਆਪਦੇ ਨਗਰ ਦੇ ਪਹਿਲਾਂ ਬੰਦੇ ਨੂੰ ਚੁਣ ਕੇ ਤੇ ਉਹਨੂੰ ਸਾਰੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਇੱਥੋਂ ਕੈਂਡੀਡੇਟ ਬਣਾ ਕੇ ਭੇਜਣਾ, ਇਹ ਸਭ ਤੋਂ ਵੱਡੀ ਉਹ ਕੋਲੇ ਕੰਮ ਪੈਂਦੇ ਰਹਿੰਦੇ ਸੀ ਤੇ ਇਹ ਵੀਰ ਜੇ ਪਹਿਲਾਂ ਆਪਾਂ ਨੂੰ ਉੱਡ ਕੇ ਮਿਲਦੇ ਸੀ। ਦੂਜੀ ਗੱਲ ਕਿ ਆਪਣੀਆਂ ਇਹ ਵੋਟਾਂ ਧਾਰਮਿਕ ਵੋਟਾਂ ਹੈ, ਰਾਜਨੀਤਿਕ ਰੰਗ ਨਹੀਂ ਦੇਣਾ ਇਹਨੂੰ। ਜਿਹੜਾ ਵੀ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਉਹ ਜੁੜਿਆ ਰਹੇ, ਆਪਦਾ ਉੱਥੇ ਆਪਦਾ ਉਹ ਕਰੇ, ਪਰ ਇੱਥੇ ਦਸਵੇਂ ਪਿਤਾ ਦੇ ਚਲਾਏ ਹੋਏ ਮਾਰਗ ਨੂੰ।
ਘਰ ਘਰ ਅੰਦਰ ਚੋਣ ਪ੍ਰਚਾਰ ਦੀ ਲੜੀ ਦੇ ਤਹਿਤ ਪਿਛਲੇ ਕਈ ਦਿਨਾਂ ਤੋਂ ਲੈ ਕੇ ਪਿੰਡਾਂ ਪਿੰਡਾਂ ਵਿੱਚ, ਆਪਦੇ ਨਗਰ ਦੇ, ਆਪਦੇ ਹਲਕੇ ਦੇ ਪਿੰਡਾਂ ਪਿੰਡਾਂ ਵਿੱਚ ਗਿਆ, ਹਰ ਦਹਲੀਜ਼ 'ਤੇ ਜਾ ਕੇ ਵੋਟ ਦੀ ਅਪੀਲ ਕੀਤੀ। ਅੱਜ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮ ਸਦਕਾ ਮੈਂ ਆਪਣੇ ਹੀ ਨਗਰ ਚਕੇਰੀਆਂ ਵਿਖੇ ਆਇਆ। ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਅੱਜ ਪੰਜ ਵਜੇ ਦੇ ਕਰੀਬ ਜਾ ਕੇ ਚੋਣ ਪ੍ਰਚਾਰ ਬੰਦ ਹੋ ਜਾਣਾ, ਪਰ ਪਿੰਡਾਂ ਪਿੰਡਾਂ ਦਾ ਹੰਗਾਰਾ, ਪਿੰਡਾਂ ਪਿੰਡਾਂ ਦਾ ਪਿਆਰ, ਪਿੰਡਾਂ ਪਿੰਡਾਂ ਦੀ ਏਕਤਾ ਇਹ ਦਰਸਾ ਰਹੀ ਹੈ ਕਿ ਆਉਣ ਵਾਲੀ ਉੱਨੀ ਤਰੀਕ ਨੂੰ ਇੱਕ ਪਾਸਾ ਮਾਹੌਲ ਸਿਰਜਿਆ ਜਾਣਾ। ਸਾਡੀ ਜਿਹੜੀ ਜਿੱਤ ਹੈ ਬੜੀਆਂ ਗਿਣਤੀ ਦੇ ਵੋਟਾਂ ਦੇ ਵਿੱਚ ਹੋਵੇਗੀ, ਗੁਰੂ ਸਾਹਿਬ ਕਿਰਪਾ ਕਰਨਗੇ। ਅਤੇ ਦੂਜੀ ਬੇਨਤੀ ਕਿ ਇਸ ਚੋਣ ਪ੍ਰਚਾਰ ਦੇ ਵਿੱਚ ਬੜੀ ਹੈਰਾਨਗੀ ਵਾਲੀ ਗੱਲ ਹੈ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਕਦੇ ਵੋਟ ਨਹੀਂ ਮੰਗੀ ਸੀ, ਜਿਨ੍ਹਾਂ ਨੇ ਕਦੇ ਜਾ ਕੇ ਆਪਣੇ ਪੁੱਤਰ ਖਾਤਰ ਵੋਟ ਨਹੀਂ ਮੰਗੀ ਸੀ, ਜਿਨ੍ਹਾਂ ਨੇ ਆਪਦੇ ਸਮਰਥਕਾਂ ਖਾਤਰ ਕਦੇ ਵੋਟ ਨਹੀਂ ਮੰਗੀ ਸੀ, ਉਹਨਾਂ ਨੇ ਇਸ ਚੋਣ ਪ੍ਰਚਾਰ ਦੇ ਵਿੱਚ ਵੱਡੀ ਗਿਣਤੀ ਵਿੱਚ ਜਾ ਕੇ ਵੱਡੀ ਉਮਰਾਂ ਦੇ ਹੋਣ ਦੇ ਬਾਵਜੂਦ ਵੀ ਘਰ ਘਰ ਅੰਦਰ ਜਾ ਕੇ ਚੋਣ ਪ੍ਰਚਾਰ ਦੇ ਲਈ ਵੋਟਾਂ ਦੀ ਅਪੀਲ ਕੀਤੀ। ਉੱਥੇ ਹੀ ਸੰਤ ਬਾਬਾ ਦਰਸ਼ਨ ਸਿੰਘ ਜੀ ਦਾਦੂ, ਜਿਨ੍ਹਾਂ ਨੇ ਕਦੇ ਵੀ ਕਿਸੇ ਵੀ ਇਲੈਕਸ਼ਨ ਵਿੱਚ ਭਾਗ ਨਹੀਂ ਲਿਆ ਸੀ, ਅਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਹ ਵੀ ਘਰਾਂ ਘਰਾਂ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਆ, ਦਾਸ ਲਈ ਵੋਟਾਂ ਮੰਗ ਰਹੇ ਆ। ਇਹ ਸਭ ਅਕਾਲ ਪੁਰਖ ਦੀ ਖੇਡ ਹੈ, ਅਕਾਲ ਪੁਰਖ ਦੀ ਰਹਿਮਤ ਸਦਕਾ ਹੋ ਰਿਹਾ। ਉਹਨਾਂ ਦੇ ਤੋਲ ਵਾਲੀ ਇੱਕ ਰੀਤ ਚਲਾ ਦਿੱਤੀ ਸੀ। ਉਹਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪਦੇ ਲੱਡੂਆਂ ਦੇ ਪ੍ਰੋਗਰਾਮ ਰੱਖੇ, ਕਿਉਂਕਿ ਪਿੰਡਾਂ ਦੇ ਵਿੱਚ ਉਹਨਾਂ ਦੇ ਦੋ ਚਾਰ ਸਮਰਥਕ ਹੁੰਦੇ ਨੇ। ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਦਾਅ ਪਾ ਕੇ ਉਹਨਾਂ ਨੇ ਲੱਡੂਆਂ ਦੇ ਪ੍ਰੋਗਰਾਮ ਰੱਖੇ। ਆਪੇ ਹੀ ਲੱਡੂ ਲੈ ਆਉਂਦੇ ਹੈ, ਆਪੇ ਹੀ ਤੋਲ ਜਾਂਦੇ ਹੈ, ਆਪੇ ਉਹਨਾਂ ਨੂੰ ਮਾਇਆ ਦੇ ਗੱਫਾ ਦੇ ਜਾਂਦੇ ਹੈ, ਜੇ ਕੋਈ ਉਹਨਾਂ ਦਾ ਖਰਚ ਵਰਚ ਹੁੰਦਾ। ਗੁਰੂ ਸਾਹਿਬ ਦੀ ਕਿਰਪਾ ਸਦਕਾ ਲੜੀ ਉਹਨਾਂ ਨੇ ਚਲਾਈ ਆ। ਇੱਧਰ ਸੰਗਤਾਂ ਦਾ ਪਿਆਰ ਅਤੇ ਉਤਸ਼ਾਹ ਦੇਖੋ ਤੁਸੀਂ, ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇੱਧਰ ਆਪਣੇ ਕਿਰਤ ਨਹੁੰ ਵਿੱਚੋਂ ਕੀਤੀ ਹੋਈ ਕਮਾਈ ਵਿੱਚੋਂ ਲੱਡੂਆਂ ਨਾਲ ਦਾਸ ਨੂੰ ਵੀ ਤੋਲ ਰਹੀ ਹੈ, ਕਿਉਂਕਿ ਸਾਡਾ ਤਾਂ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ, ਪਰ ਉਹਨਾਂ ਨੇ ਸ਼ੁਰੂ ਕੀਤਾ। ਉਹਨਾਂ ਨੇ ਮੇਰੇ ਨਗਰ ਵਿੱਚ ਇੱਕ ਮੇਰੇ ਹੀ ਅਜੀਜ਼ ਮਿੱਤਰ ਡਾਕਟਰ ਟੋਨੀ ਦੇ ਘਰ ਇੱਕ ਪ੍ਰੋਗਰਾਮ ਰੱਖਿਆ। ਕਹਿੰਦੇ ਵੀ ਇਹਨਾਂ ਦੇ ਘਰ ਜਾ ਕੇ ਬਲਜੀਤ ਸਿੰਘ ਨੂੰ ਦਾਦੂਵਾਲ ਨੂੰ ਤੋਲਣਾ। ਦੇਖੋ ਕਿੰਨੀ ਗਲਤ ਅਫਵਾਹਾਂ, ਵੈਸੇ ਹੀ ਗਿਣਤੀ ਕਰਾਈ ਜਾਂਦੇ ਆਪਣੇ ਪ੍ਰੋਗਰਾਮਾਂ ਦੀ। ਉਹਨਾਂ ਨੇ ਕੋਈ ਪ੍ਰੋਗਰਾਮ ਉਹਨਾਂ ਦਾ ਰੱਖੇ ਹੀ ਨਹੀਂ ਸੀਗਾ। ਉਹਨਾਂ ਨੂੰ ਜਿਵੇਂ ਹੀ ਪਤਾ ਲੱਗਿਆ ਵੀ ਮੇਰੇ ਨਾਂ 'ਤੇ ਬਲਜੀਤ ਸਿੰਘ ਦਾਦੂਵਾਲ ਦਾ ਪ੍ਰਚਾਰ ਹੋ ਰਿਹਾ, ਤੇ ਉਹਨਾਂ ਨਾਲ ਦੀ ਨਾਲ ਇਹ ਕਿਹਾ ਵੀ ਲੱਡੂਆਂ ਨਾਲ ਤੋਲਿਆ ਜ਼ਰੂਰ ਜਾਊਗਾ, ਪਰ ਬਲਜੀਤ ਸਿੰਘ ਦਾਦੂਵਾਲ ਨਹੀਂ, ਭਾਈ ਬਿੰਦਰ ਸਿੰਘ ਖਾਲਸਾ ਨੂੰ ਤੋਲਾਂਗੇ। ਤੇ ਉਹਨਾਂ ਨੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਦਾਸ ਨੂੰ ਆਪਣੇ ਘਰ ਲੱਡੂਆਂ ਨਾਲ ਤੋਲਿਆ।
ਕੀ ਕਹਿਣਾ ਚਾਹੋਗੇ ਆਮ ਸਿੱਖ ਸੰਗਤਾਂ ਨੂੰ?
ਆਪ ਸੰਗ ਸਿੱਖ ਸੰਗਤਾਂ ਨੂੰ ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਕਿ ਸੱਚ ਅਤੇ ਝੂਠ ਦੀ ਜੰਗ ਹੈ। ਉਹ ਝੂਠ ਵਾਲੇ ਦੇਖੋ ਛੋਟੇ ਪੱਧਰ ਤੋਂ ਲੈ ਕੇ ਕਿੰਨੇ ਵੱਡੇ ਪੱਧਰ 'ਤੇ ਜਾ ਕੇ ਝੂਠ ਬੋਲ ਰਹੇ ਆ, ਕੀ ਕੀ ਉਹਨਾਂ ਨੇ ਝੂਠ ਬੋਲਿਆ, ਕਿੱਦਾਂ ਕਿੱਦਾਂ ਦੇ ਉਹਨਾਂ ਨੇ ਵਾਅਦੇ ਕੀਤੇ, ਕਿਵੇਂ ਵੋਟਾਂ ਦਾ ਵਾਅਦਾ ਕੀਤਾ, ਕਿਵੇਂ ਨਾਲੀਆਂ ਦਾ ਵਾਅਦਾ ਕੀਤਾ, ਕਿਸੇ ਨੂੰ ਨੌਕਰੀ ਦਾ ਵਾਅਦਾ ਕੀਤਾ। ਸਭ ਝੂਠ ਦੇ ਪਲੰਦੇ ਆ। ਆਉਣ ਵਾਲੀ ਵੀਹ ਤਰੀਕ ਨੂੰ ਉਹਨਾਂ ਦੇ ਫੋਨ ਬੰਦ ਹੋ ਜਾਣਗੇ, ਜਿਹੜੇ ਫੋਨ ਕਰਦੇ ਨੇ ਸਭ ਨੂੰ ਸਭ ਨੂੰ ਭੁੱਲ ਜਾਣਗੇ ਉਹ। ਅਤੇ ਮੈਂ ਸੰਗਤਾਂ ਨੂੰ ਸੁਚੇਤ ਕਰਾਉਣਾ ਚਾਹੁੰਦਾ, ਸੰਗਤਾਂ ਦੇ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਆਉਣ ਵਾਲੀ ਉੱਨੀ ਤਰੀਕ ਨੂੰ ਤੁਸੀਂ ਸੱਚ ਦਾ ਸਾਥ ਦਿਓ। ਆਉਣ ਵਾਲੀ ਉੱਨੀ ਤਰੀਕ ਨੂੰ ਈਵੀਐਮ ਮਸ਼ੀਨ ਦਾ ਦੋ ਨੰਬਰ ਵਾਲਾ ਬਟਨ, ਰੇਲ ਦਾ ਇੰਜਣ ਦੱਬ ਕੇ ਸੱਚ ਦੀ ਜਿੱਤ ਕਰਾਓ ਜੀ।